ਹਾਂਜੀ ਦੋਸਤੋ, ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਇੱਕ ਗੇਮ ਖੇਡਣ ਲੱਗੇ ਆਂਗੇ ਤੇ ਆਪਣੇ ਨਾਲ ਹੈਗੇ ਹੈਗੇ ਛੇ ਬੱਚੇ, ਤੇ ਇਹਨਾਂ ਤੋਂ ਆਪਾਂ ਆਹ ਜਿਹੜੇ ਗਲਾਸ ਆਪਾਂ ਰੱਖੇ ਹੋਏ ਹੈਗੇ ਮੇਜ਼ ਦੇ ਉੱਤੇ, ਇਹ ਚਮਚਿਆਂ ਨਾਲ ਭਰਾਉਣੇ ਹੈਗੇ। ਤੇ ਆਪਾਂ ਇਹਨਾਂ ਦੀਆਂ ਦੋ ਦੋ ਬੱਚਿਆਂ ਦੀਆਂ ਤਿੰਨ ਟੀਮਾਂ ਬਣਾਈਆਂ ਨੇ, ਛੇ ਬੱਚੇ ਹੈਗੇ। ਤੇ ਆਹ ਪਿਆ ਗਾ ਪਾਣੀ, ਆਹ ਪਾਣੀ 'ਚ ਆਪਾਂ ਰੰਗ ਘੋਲਾਂਗੇ, ਕਿਉਂਕਿ ਫਿਰ ਗਲਾਸਾਂ 'ਚ ਰੰਗ ਨਾਲ ਪਾਣੀ ਸਹੀ ਦਿਸੂਗਾ। ਜਿਹੜੇ ਬੱਚੇ ਨੇ ਵੱਧ ਟਾਈਮ 'ਚ, ਮੰਨ ਲਓ ਟਾਈਮ ਦੇਵਾਂਗੇ ਆਪਾਂ, ਜਿੰਨੇ ਟਾਈਮ 'ਚ ਪਾਣੀ 'ਚ ਮੰਨ ਲਓ ਭਰਤੇ ਗਲਾਸ ਹਨਾ ਚਮਚਿਆਂ ਨਾਲ, ਟਾਈਮ ਦੇਵਾਂਗੇ ਆਪਾਂ, ਸਟਾਪ ਵਾਚ ਲਾਵਾਂਗੇ। ਜਿਵੇਂ ਆਪਾਂ ਪੰਜ ਮਿੰਟਾਂ ਦਾ ਸਟਾਪ ਵਾਚ ਲਾ ਲਿਆ, ਤੇ ਜਿਹੜੇ ਟੀਮ ਨੇ ਵੱਧ ਗਲਾਸ ਭਰਤਾ ਉਹ ਟੀਮ ਜਿੱਤੂਗੀ। ਆਪਾਂ ਸ਼ੁਰੂ ਕਰਨ ਲੱਗੇ ਆਂਗੇ ਮਿੱਤਰੋ। ਪਹਿਲਾਂ ਆਪਾਂ ਰੰਗ ਘੋਲ ਦਈਏ ਪਾਣੀ 'ਚ। ਲਓ ਜੀ, ਆਪਾਂ ਰੰਗ ਪਹਿਲਾਂ ਇਹਦੇ 'ਚ ਘੋਲਣ ਲੱਗੇ ਆਂ ਪਾਣੀ 'ਚ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ, ਫਿਰ ਗਲਾਸਾਂ 'ਚ ਇਹ ਦਿਖੀ ਜਾਊਗਾ। ਲਓ ਜੀ, ਟੀਮ ਤਿਆਰ ਹੈਗੀ ਤੇ ਹੁਣ ਆਪਾਂ ਇਹਨਾਂ ਨੂੰ ਸ਼ੁਰੂ ਕਰਨ ਲੱਗੇ ਆਂਗੇ ਬੱਚਿਆਂ ਨੂੰ। ਤੇ ਆਪਾਂ ਸਟਾਪ ਵਾਚ ਲਾਵਾਂਗੇ ਪਹਿਲਾਂ, ਸਟਾਪ ਵਾਚ ਲਾ ਕੇ ਤੇ ਫਿਰ ਉਹ ਟਾਈਮ 'ਚ ਇਹਨਾਂ ਨੇ ਆ ਗਲਾਸ ਭਰਨੇ ਨੇ। ਦੇਖਦੇ ਆ ਕਿਹੜਾ ਪਹਿਲਾਂ ਭਰੂਗਾ। ਤੁਸੀਂ ਪਤਾ ਕੀ ਕਰਨਾਗਾ, ਤੁਸੀਂ ਆਪਦੀ ਆਪਦੀ ਟੀਮ ਨੇ, ਜਿਵੇਂ ਤੁਸੀਂ ਦੋ ਜਾਣੇ ਹੋ ਹਨਾ, ਤੁਸੀਂ ਦੋਨਾਂ ਨੇ ਆਹ ਗਲਾਸ 'ਚ ਪਾਉਣੇ ਆ, ਠੀਕ ਹੈ? ਚਮਚੇ ਉੱਥੋਂ ਭਰ ਕੇ ਲਿਆ ਕੇ ਨਾ ਚਮਚਾ ਬਾਲਟੀ 'ਚੋਂ, ਹੱਥ 'ਚ ਹੱਥ 'ਚ ਹੀ ਵੜ ਕੇ ਲਿਆਉਣਾ ਚਮਚਾ, ਮੂੰਹ 'ਚ ਨਹੀਂ ਰੱਖਣਾ, ਠੀਕ ਆ? ਚਮਚਾ ਭਰ ਕੇ ਦੋਨਾਂ ਨੇ ਤੁਸੀਂ ਆਪਦਾ ਆਪਦਾ ਚਮਚਾ ਭਰ ਕੇ ਆਪਦੇ ਗਲਾਸ 'ਚ ਪਾਉਣਾ, ਠੀਕ ਆ? ਤੇ ਤੁਸੀਂ ਵੀ ਦੋਨਾਂ ਨੇ ਇਹਦੇ 'ਚ ਪਾਉਣਾਗਾ, ਠੀਕ ਆ? ਹੈਂ, ਦੋਨਾਂ ਨੇ ਚਮਚਾ ਭਰ ਕੇ ਆਹ ਗਲਾਸ 'ਚ ਪਾਉਣਾ ਤੁਸੀਂ ਵਿਚਾਲੜੇ 'ਚ, ਠੀਕ ਆ? ਹਾਂ, ਤੇ ਤੁਸੀਂ ਵੀ, ਠੀਕ ਆ, ਆਹ ਗਲਾਸ 'ਚ ਪਾਉਣਾ ਚਮਚਾ ਆਪਦਾ ਭਰ ਭਰ ਕੇ। ਪੰਜ ਮਿੰਟ ਟਾਈਮ ਹੈਗਾ ਤੇ ਪੰਜ ਮਿੰਟਾਂ 'ਚ ਜਿਹੜੇ ਨੇ ਵੱਧ ਗਲਾਸ ਭਰਤਾ ਉਹ ਜਿੱਤ ਜੂਗਾ, ਠੀਕ ਆ? ਚਲੋ ਕਰ ਦੋ ਸ਼ੁਰੂ, ਆ ਜਾਓ, ਲੱਗ ਜਾਓ ਕੇਰਾਂ, ਚਲੋ ਚਲੋ,
ਚੱਲ ਬਾਪੂ।
ਆਪਦੇ ਆਪਦੇ ਗਲਾਸ 'ਚ ਪਾਉਣਾ ਹੈ। ਦੇਖਦੇ ਆਂ ਕਿ ਕਿਹੜਾ ਜਿੱਤਦਾਗਾ। ਦੇਖੀ ਜਾਂਦੀ ਆ ਕਿਹੜਾ ਜਿੱਤਦਾ।
ਨਾ ਵੀ ਇੱਧਰਲਾ ਸਾਡਾ ਗਾ, ਇਹਨਾਂ ਦਾ ਵਿਚਾਲੜਾ ਗਾ।
ਸੋਡਾ ਵਿਚਾਲੜਾ ਗਲਾਸ ਆ ਰੀਤ। ਨਾ ਨਾ, ਫਿਰ ਹੁਣ ਪਾ ਉਹਦੇ 'ਚ। ਚੱਲ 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 ਚੱਲ, ਸੋਡਾ ਵਿਚਾਲੜਾ ਗਲਾਸ ਹੈਗਾ। ਦੇਖੀ ਜਾਂਦੀ ਆ ਕਿਹੜਾ ਜਿੱਤਦਾ ਹੈਗਾ, ਪਤਾ ਲੱਗ ਜੂਗਾ। ਹੌਲੀ ਜਾਇਆ ਕਰੋ, ਉਦੋਂ ਬਾਅਦ ਡੋਲ ਦਿੰਦੇ ਆ ਤੁਸੀਂ। ਲਓ ਜੀ, ਦੇਖਦੇ ਆ ਕਿਹੜੀ ਟੀਮ ਜਿੱਤਦੀ ਆ, ਨੂਰ ਹੋਰਾਂ ਦੀ ਟੀਮ ਜਿੱਤਦੀ ਆ ਜਾਂ ਰੀਤ ਦੀ ਟੀਮ ਜਿੱਤਦੀ ਆ ਜਾਂ ਫਤਿਹ ਦੀ ਟੀਮ ਜਿੱਤਦੀ ਹੈਗੀ। ਕਰਨ ਨੂੰ ਹੌਲੀ ਲੈ ਕੇ ਜਾਇਆ ਕਰ।
ਸਾਡੀ ਟੀਮ।
ਲਓ ਜੀ, ਆਪਾਂ ਟਾਈਮਰ ਲਾਇਆ ਗਾ ਤੇ ਹਜੇ ਤਾਂ ਤੀਹ ਕੁ ਸਕਿੰਟ ਹੋਏ ਹੈਗੇ। ਕਿਹੜੀ ਟੀਮ ਨੇ ਵੱਧ ਗਲਾਸ ਭਰਿਆ? ਹਜੇ ਬਰਾਬਰ ਹੀ ਚੱਲੀ ਜਾਂਦਾ ਮੁਕਾਬਲਾ। ਦੇਖੀ ਜਾਂਦੀ ਆ, ਪਤਾ ਲੱਗ ਜੂਗਾ ਕਿਹੜੀ ਟੀਮ ਜਿੱਤਦੀ ਹੈਗੀ।
ਪਾਗਲ ਆ ਗਿਆ, ਤੇਰੇ ਮਾਰ ਮਾਰ ਕੇ ਦੁਨੀਆ ਤੇ।
ਪਾਣੀ ਥੱਲੇ ਵੱਧ ਡੋਲਦੀ ਹੈਗੀ ਟੀਮ ਇਹ। ਸਾਰਿਆਂ ਨਾਲੋਂ ਵੱਧ ਕਿਹੜੀ ਟੀਮ ਥੱਲੇ ਡੋਲਦੀ ਆ ਪਾਣੀ? ਚਲੋ ਚਲੋ ਚਲੋ, ਦੇਖੀ ਜਾਂਦੀ ਆ, ਲੱਗ ਜੂਗਾ ਪਤਾ। ਹਜੇ ਤਾਂ ਕਿਹੜੀ ਟੀਮ ਅੱਗੇ ਚੱਲ ਚੱਲ ਰਹੀ ਹੈਗੀ?
ਇਹਨਾਂ ਦੀ ਸ਼ਰਨ ਹੋ ਰਹੀ।
ਕਰਨ ਹੋਰਿਆਂ ਦੀ ਟੀਮ ਅੱਗੇ ਚੱਲ ਰਹੀ ਆ। ਆਹ ਟੀਮ ਅੱਗੇ ਚੱਲ ਰਹੀ ਹੈਗੀ, ਨਾਲੇ ਇਹ ਜਵਾਕ ਹੈਗੇ ਛੋਟੇ। ਆ ਦੇਖੋ ਬਈ, ਆ ਕਰਨ ਹੋਰਿਆਂ ਦੀ ਟੀਮ ਅੱਗੇ ਚੱਲ ਰਹੀ ਆ।
ਇਹ ਬੜਾ ਵੀ ਰੱਖ।
ਹਜੇ ਤਾਂ ਤਿੰਨ ਮਿੰਟ ਪਏ ਹੈਗੇ, ਪਤਾ ਲੱਗ ਜੂ ਕਿਹੜਾ ਵੱਧ ਭਰਦਾਗਾ।
ਪਾਗਲੋ।
ਹੌਲੀ, ਐ ਤਾਂ ਵੱਧ ਡੋਲ ਦਿਓਗੇ, ਐ ਤਾਂ ਵੱਧ ਡੋਲ ਦਿਓ। ਐ ਨਹੀਂ ਕਰਨਾ, ਐ ਨਹੀਂ ਕਰਨਾ ਨੂਰ, ਐ ਨਹੀਂ ਚਮਚਾ ਫੜ ਕੇ ਲੈ ਕੇ ਜਾਣਾਗਾ ਕੱਲਾ, ਹੱਥ ਨਹੀਂ ਉਹ ਕਰਨਾ ਨਾਲ, ਹੱਥ 'ਚ ਨਹੀਂ ਲੈ ਕੇ ਜਾਣਾ ਪਾਣੀ, ਕੱਲੇ ਚਮਚੇ 'ਚ ਲੈ ਕੇ ਜਾਣਾਗਾ। ਉਹ ਟੀਮ ਕੱਟ ਦਿਆਂਗੇ ਜਿਹੜਾ ਹੱਥ 'ਚ ਲੈ ਕੇ ਜਾਊਗਾ ਪਾਣੀ। ਦੇਖੀ ਜਾਂਦੀ ਆ। ਆ ਡੁੱਲ ਗਿਆ ਓਏ, ਇਹਦਾ ਰਾਹ 'ਚ ਹੀ ਡੁੱਲ ਗਿਆ ਜਾਂਦੀ ਜਾਂਦੀ। ਐ ਨਹੀਂ ਕਰਨਾ, ਇੱਕ ਦੂਸਰੇ ਦਾ ਪਾਣੀ ਨਹੀਂ ਡੋਲਣਾ, ਹੌਲੀ ਹੌਲੀ। ਐ ਐ ਨਹੀਂ ਕਰਨਾ ਨਾ, ਹੱਥ ਨਹੀਂ ਲਾਉਣਾ ਬਈ ਥੱਲੇ, ਹੱਥ ਨਹੀਂ ਲਾਉਣਾ, ਹੱਥ ਦੀ ਸਪੋਰਟ ਨਹੀਂ ਲਾਉਣੀ। ਜੇ ਹੱਥ ਦੀ ਸਪੋਰਟ ਲਾਈਏ ਫਿਰ ਮੈਂ ਬਸ ਉਹ ਕਰੂੰਗਾ, ਕੱਟੂੰਗਾ ਉਹ ਟੀਮ ਨੂੰ, ਠੀਕ ਆ?
ਠੀਕ ਆ।
ਹੱਥ ਨਹੀਂ ਲਾਉਣਾ ਤੇ ਕੱਲੇ ਚਮਚੇ 'ਚ ਲੈ ਕੇ ਜਾਣਾ, ਹੌਲੀ ਜਾਓ।
ਦੋ ਮਿੰਟ ਹੀ ਆ। ਸਾਡਾ ਇਹ ਮੇਰੀ ਤਾਂ ਉੱਤੋਂ ਕੱਚੀ ਡਿੱਗ ਪਈ, ਉੱਤੋਂ ਬਾਹਰ ਆਈ ਜਾਂਦੀ ਆ।
ਚਲੋ ਚਲੋ ਚਲੋ, ਹੌਲੀ ਹੌਲੀ ਹੌਲੀ, ਪਤਾ ਲੱਗ ਜੂਗਾ ਕਿਹੜੀ ਟੀਮ ਜਿੱਤਦੀ ਆ। ਕਰਨੂ ਦੀ ਟੀਮ ਅੱਗੇ ਚੱਲੀ ਜਾਂਦੀ ਆ, ਕਰਨੂ ਦੀ।
ਅਸੀਂ ਤਾਂ ਕੱਢ
ਹੌਲੀ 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 ਹੌਲੀ। ਜਿਹੜਾ ਹੌਲੀ ਭਰੂਗਾ ਉਹਦਾ ਛੇਤੀ ਭਰੂ ਗਲਾਸ, ਜਿਹੜਾ ਕਾਹਲੀ ਕਰੂਗਾ ਉਹਦਾ ਨਹੀਂ ਭਰਦਾ, ਉਹਦਾ ਰਾਹ 'ਚ ਹੀ ਡੋਲ ਜਾਂਦਾ ਕਾਹਲੀ ਕਰਦੇ ਹੋ ਜਦੋਂ।
ਹਾਲੇ ਆ ਰੀਤ ਨੇ ਮੇਰਾ ਸਾਰਾ
ਕਿਹਦਾ ਗਲਾਸ ਵੱਧ ਭਰਿਆ ਲੱਗਦਾ? ਕਰਨੂ ਹੋਰਿਆਂ ਦਾ ਗਲਾਸ ਵੱਧ ਭਰਿਆ ਲੱਗਦਾ।
ਆ ਵੀ ਪਤਾ ਨੀ ਮੇਰਾ ਡਲਵਾਤਾ।
ਐ ਡੋਲਣਾ ਨੀਗਾ
ਨੂਰ ਬਾਈ ਚੀਟਿੰਗ ਕਰ ਰਹੀ ਨੇ, ਚਮਚਾ ਜਮਾ ਵਿੰਗਾ ਕਰ ਲਿਆ।
ਨੂਰ, ਐ ਨਹੀਂ ਕਰਨਾ, ਸਿੱਧਾ ਰੱਖੋ ਚਮਚਾ।
ਤੇਰਾ ਜਮਾ ਸਿੱਧਾ।
ਹਾਂ ਫਤਿਹ, ਦੇਖੀ ਜਾਂਦੀ ਆ ਕਿਹੜਾ ਜਿੱਤਦਾ ਹੈਗਾ। ਹੌਲੀ ਹੌਲੀ, ਚੀਟਿੰਗ ਨਹੀਂ ਕਰਨੀ ਬਈ।
ਆ ਨੂਰ ਵੀ ਉਹ ਕਰਵਾਉਂਦੀ ਆ। ਡੋਲੀ ਨਾ ਕੁੜੀ ਉਹਨਾਂ ਦਾ।
ਕਰਨ ਤੂੰ ਤਾਂ ਆਪਦਾ ਵੀ ਡੋਲ ਦਿੰਨੀ ਆ, ਨਾਲੇ ਉਹਦਾ ਵੀ ਡੋਲ ਦਿੰਨੀ ਆ ਨਾਲ। ਤੁਹਾਡੀ ਟੀਮ ਹਾਰ ਜੂ। ਪਹਿਲਾਂ ਤੁਸੀਂ ਵੱਧ ਭਰਤਾ ਸੀਗਾ, ਹੁਣ ਤੁਸੀਂ ਪਿੱਛੇ ਰਹੋਗੇ। ਦੇਖੀ ਜਾਂਦੀ ਆ ਕਿਹੜਾ ਜਿੱਤੂਗਾ।
ਕੀ ਆ?
ਰੀਤ, ਤੂੰ ਸਭ ਤੋਂ ਵੱਧ ਉਹ ਕਰਦੀ ਹੈਗੀਆਂ।
ਅੱਗੇ ਨਿਕਲਣਗੇ।
ਹੌਲੀ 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 ਹੌਲੀ।
ਹੌਲੀ ਹੌਲੀ। ਸਾਡਾ ਗਲਾਸ ਭਰ ਗਿਆ।
ਗਿਆਰਾਂ ਸੈਕਿੰਡ ਰਹਿ ਗਏ।
ਓ ਯਾਰਾ ਕਿ ਹੌਲੀ ਭਰ ਲਾ, ਉਹਨਾਂ ਦੇ ਡੋਲ ਗਈ।
ਹੌਲੀ ਭਰੂਗਾ ਜਿਹੜਾ ਉਹੀ ਜਿੱਤੂਗਾ। ਹੋ ਗਿਆ ਬਈ ਟਾਈਮ, ਬਸ ਟਾਈਮ ਹੋ ਗਿਆ, ਪੂਰੇ ਪੰਜ ਮਿੰਟ ਹੋ ਗਏ। ਠੀਕ ਆ, ਬਸ ਬਸ ਬਸ।
ਕਰ
ਦੇਖਦੇ ਆਂਗੇ ਹੁਣ ਕੌਣ ਜਿੱਤਿਆਗਾ।
ਮੇਰੇ ਕਰਨੇ ਉਹ ਕਰਨੇ।
ਆਪਦੀ ਆਪਦੀ ਟੀਮ ਦੇ ਉਵੇਂ ਹੀ ਖੜ ਜਾਓ ਪਹਿਲਾਂ ਵਾਂਗੂ, ਜਿਵੇਂ ਜਿਵੇਂ ਲੱਗੇ ਹੋ ਤੁਸੀਂ, ਜਿਹੜੇ ਜਿਹੜੇ ਗਲਾਸ ਆ ਜਿਹਦੇ। ਲਓ ਜੀ, ਟੀਮ ਤਿੰਨੇ ਟੀਮਾਂ ਖੜ ਗਈਆਂ ਤੇ ਦੇਖਦੇ ਆਂ ਸਭ ਤੋਂ ਵੱਧ ਕਿਹਨੇ ਭਰਿਆਗਾ।
ਉਹ ਜਮਾ ਨਾਲ ਜੋੜ ਕੇ ਰੱਖ।
ਗਲਾਸ ਆਪਾਂ ਕੋਲੇ ਧਰ ਦਿਆਂਗੇ,
ਹੁਣ ਤੇਰਾ ਪਾਣੀ ਪਾ ਦਿਓ।
ਉਵੇਂ ਉਵੇਂ ਗਲਾਸ ਰੱਖਾਂਗੇ ਆਪਾਂ। ਆ ਵਿਚਾਲੜੀ ਟੀਮ ਦਾ ਹੈਗਾ ਤੇ ਆ ਹੈਗਾਗਾ ਕਰਨ ਹੋਰਾਂ ਦੀ ਟੀਮ ਦਾ। ਲਓ ਜੀ, ਕਰਨ ਹੋਰਾਂ ਦੀ ਟੀਮ ਜਿੱਤ ਗਈ। ਆ ਆ ਗਿਆ ਪਹਿਲੇ ਨੰਬਰ ਤੇ ਤੇ ਆ ਆ ਗਿਆ ਦੂਜੇ ਨੰਬਰ ਤੇ, ਆ ਤੀਜੇ ਤੇ। ਆਹ ਟੀਮ ਜਿੱਤ ਗਈ ਬਈ, ਆਹ ਟੀਮ ਜਿੱਤ ਗਈ ਤੇ ਇਹਨਾਂ ਨੂੰ ਹੁਣ ਖਾਣ ਨੂੰ ਚੀਜ਼ ਮਿਲੂਗੀ। ਠੀਕ ਆ, ਇਹ ਤੋਂ ਬਾਅਦ ਆਪਾਂ ਹੁਣ ਹੋਰ ਕਰਾਵਾਂਗੇ ਕੰਪੀਟੀਸ਼ਨ ਇਹਨਾਂ ਦਾ, ਹੋਰ ਕਿਸੇ ਗੇਮ ਦਾ। ਤੇ ਕਿਵੇਂ ਲੱਗੀ ਆਪਣੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ।
Like and subscribe.